ਛੱਬੀ ਜਨਵਰੀ ਨੂੰ ਮੌਕੇ ਦੇ ਉੱਤੇ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਸਿੰਬੋਲਿਕ ਪ੍ਰੋਟੈਸਟ ਆ ਜਿਹੜਾ ਉਹ ਕੀਤਾ ਜਾਣਾ ਹੈ ਸੀਗਾ, ਤੇ ਉਹ ਦੇਖ ਸਕਦੇ ਹੋ ਕਿ ਹੁਣ ਇਸ ਵਕਤ ਕੌਮੀ ਇਨਸਾਫ ਮੋਰਚਾ ਜਿਹੜਾ ਉਹ ਮੁਹਾਲੀ ਦੀ ਪੋਰਸ ਸੁਸਾਇਟੀ ਹੋਮਲੈਂਡ ਦੇ ਬਾਹਰ ਜਿਹੜਾ ਉਹ ਪਹੁੰਚ ਚੁੱਕਾ ਹੈ ਤੇ ਗੁਰਦੁਆਰਾ ਸ਼੍ਰੀ ਸੋਹਾਣਾ ਸਾਹਿਬ ਵਿਖੇ ਨਤਮਸਤਕ ਜਿਹੜਾ ਉਹ ਹੋਣ ਜਾ ਰਿਹਾ। ਤੇ ਇਹ ਤਸਵੀਰਾਂ ਨੇ, ਦੂਜੇ ਪਾਸੇ ਕਿਸਾਨਾਂ ਦਾ ਜਿਹੜਾ ਟ੍ਰੈਕਟਰ ਮਾਰਚ ਆ ਜਿਹੜਾ ਉਹ ਵੀ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਦੂਜੇ ਪਾਸੇ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਗੁਰਦੁਆਰਾ ਸ਼੍ਰੀ ਜਿਹੜਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਵਿਖੇ ਜਿਹੜਾ ਉੱਥੇ ਖੜ ਕੇ ਜਿਹੜੇ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਇਹ ਇੱਕ ਸਿੰਬੋਲਿਕ ਮਾਰਚ ਹੈ ਜਿਹੜਾ ਉਹ ਕੱਢਿਆ ਗਿਆ। ਲਗਭਗ ਪੰਜ ਕਿਲੋਮੀਟਰ ਸਫ਼ਰ ਤੈਅ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਮਾਰਚ ਆ ਉਹ ਇਸ ਵਕਤ ਗੁਰਦੁਆਰਾ ਸੋਹਾਣਾ ਸਾਹਿਬ ਵਿਖੇ ਜਿਹੜਾ ਉਹ ਪਹੁੰਚ ਚੁੱਕਾ ਹੈ। ਤੇ ਇਸ ਦੇ ਨਾਲ ਹੀ ਦੱਸ ਦੇਣਾ ਚਾਹੁੰਦੇ ਆ ਕਿ ਇੱਕ ਸਾਲ ਤੋਂ ਪਿਛਲੇ ਇੱਕ ਸਾਲ ਤੋਂ ਜਿਹੜਾ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਜਿਹੜਾ ਇੱਕ ਧਰਨਾ ਜਿਹੜਾ ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੱਗਿਆ ਹੋਇਆ ਹੈ, ਤੇ ਇੱਥੇ ਵੱਖ-ਵੱਖ ਨਿਹੰਗ ਜਥੇਬੰਦੀਆਂ ਦੇ ਆਗੂ ਇੱਥੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਬਾਬਾ ਜੀ, ਪਹਿਲਾਂ ਛੱਬੀ ਜਨਵਰੀ ਨੂੰ ਮਾਰਚ ਕੱਢਿਆ ਪਿਛਲੀ, ਫਿਰ ਪੰਦਰਾਂ ਅਗਸਤ ਨੂੰ, ਇੱਕ ਵਾਰੀ ਫਿਰ ਛੱਬੀ ਜਨਵਰੀ ਮੁੜ ਆ ਗਈ ਹੈ, ਪਰ ਅਜੇ ਤੱਕ ਕੋਈ ਪ੍ਰੈਸ਼ਰ ਸਰਕਾਰ ਦੇ ਉੱਤੇ ਪੈਂਦਾ ਨਹੀਂ ਹੋਇਆ ਦਿਖਾਈ ਦੇ ਰਿਹਾ ਹੈਗਾ। ਕੀ ਲੱਗਦਾ ਕਿ ਅੱਜ ਦਾ ਜਿਹੜਾ ਮਾਰਚ ਆ ਉਹ ਕਿੰਨਾ ਕੁ ਸਫਲਤਾਪੂਰਵਕ ਰਹਿਣ ਵਾਲਾ ਹੈ?
ਦੇਖੋ, ਜਿਹੜਾ ਖਾਲਸਾ ਪੰਥ ਦਾ ਸਿਧਾਂਤ ਏ, ਦੇਖੋ ਸਾਡਾ ਕੰਮ ਹੈ ਪਹਿਰਾ ਦੇਣਾ ਸਿਧਾਂਤ ਤੇ ਮਰਜ਼ਾਦਾ 'ਚ, ਕਿਉਂਕਿ ਜਿਹੜਾ ਸਾਡਾ ਕੌਮੀ ਇਨਸਾਫ ਮੋਰਚੇ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ, ਸਮੁੱਚੀ ਕੌਮ ਵੱਲੋਂ ਜਿਹੜਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੇ ਸੰਘਰਸ਼, ਰਿਹਾਈ ਨੂੰ ਲੈ ਕੇ ਸੰਘਰਸ਼ ਚੱਲਦਾ ਪਿਆ ਹੈ, ਬੇਅਦਬੀਆਂ ਨੂੰ ਲੈ ਕੇ ਚੱਲਦਾ ਪਿਆ ਸੰਘਰਸ਼ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਆ, ਵੀ ਵੱਧ ਚੜ ਕੇ ਤਕੜੇ ਹੋ ਕੇ ਸਾਡਾ ਸੰਘਰਸ਼ ਕਰਨਾ ਫਰਜ਼ ਆ। ਦੇਖੋ, ਅੱਜ ਇੱਥੇ ਜਿੱਥੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕੌਮੀ ਇਨਸਾਫ ਮੋਰਚੇ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਰੋਸ ਮਾਰਚ ਕਿਉਂ ਕੱਢਿਆ ਜਾ ਰਿਹਾ? ਜਦੋਂ ਕਿ ਕਿਸੇ ਦੇ ਆਵਾਜ਼ ਦਵਾਈ ਜਾਵੇ, ਹੱਕ ਦਵਾਏ ਜਾਣ, ਜਿਹੜੇ ਕਿ ਕੋਈ ਵੀ ਆਪਾਂ ਦੇਖਦੇ ਕੋਈ ਜ਼ੁਲਮ ਹੁੰਦਾ ਜਾਂ ਕੋਈ ਵਾਰਦਾਤ ਹੁੰਦੀ ਏ, ਕਾਨੂੰਨ ਇੱਕ ਹੋਣਾ ਚਾਹੀਦਾ, ਸੰਵਿਧਾਨ ਇੱਕ ਹੋਣਾ ਚਾਹੀਦਾ। ਦੇਖੋ, ਬੰਦੀ ਸਿੰਘ ਬੱਤੀ ਬੱਤੀ ਸਾਲ, ਅਠਾਈ ਅਠਾਈ ਸਾਲ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਰਕਾਰਾਂ ਵੱਲੋਂ ਉਹਨਾਂ ਦੀ ਕੋਈ ਰਿਹਾਈ ਨਹੀਂ ਕੀਤੀ ਜਾਂਦੀ। ਇੱਕ ਸਰਸੇ ਵਾਲਾ ਸਾਹ ਦੇ ਉੱਤੇ ਜਿੰਦਨ ਪਰੋਲ ਤੇ ਆ ਜਾਂਦਾ ਹੈ।
ਬਾਬਾ ਜੀ, ਇਸ ਤੋਂ ਬਾਅਦ ਦੇ ਵਿੱਚ ਕੀ ਰੂਪਰੇਖਾ ਰਹਿਣ ਵਾਲੀ ਹੈ ਮਾਰਚ ਦੀ? ਕੀ ਇੱਥੇ ਸਮਾਪਤ ਹੋ ਜਾਵੇਗਾ ਜਾਂ ਵਾਈਪੀਏ ਜਾ ਕੇ ਸਮਾਪਤੀ ਹੋਵੇਗੀ ਮਾਰਚ ਦੀ?
ਮਾਰਚ ਦੀ ਜਿਹੜੀ ਸਮਾਪਤੀ ਉਹ ਕੌਮੀ ਇਨਸਾਫ ਮੋਰਚੇ ਦੀ ਸਟੇਜ ਤੇ ਸਮਾਪਤੀ ਹੋਏਗੀ, ਉੱਥੇ ਸਟੇਜ ਲੱਗੇਗੀ, ਜਿਹੜੀ ਗਾਂਹ ਨਵੀਂ ਰਣਨੀਤੀ ਉੱਥੇ ਵਿਚਾਰਾ ਹੋਣਗੇ ਸਟੇਜ ਤੇ ਜਾ ਕੇ ਕੌਮੀ ਇਨਸਾਫ ਮੋਰਚੇ ਤੇ।
ਬਾਬਾ ਰਾਜਾ ਸਿੰਘ ਰਾਜ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਇਸ ਕਿਸ ਤਰ੍ਹਾਂ ਨਾਲ ਦੇਖਦੇ ਹੋ, ਇਹ ਕਿੰਨਾ ਕੁ ਸਫਲਤਾਪੂਰਵਕ ਜਿਹੜਾ ਮਾਰਚ ਹੈ ਜਿਹੜਾ ਹੋ ਰਹੇਗਾ ਅੱਜ ਦਾ?
ਤੁਸੀਂ ਦੇਖ ਰਹੇ ਹੋ, ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ। ਇਹ ਸਿੱਖ ਕੌਮ ਚਾਹੁੰਦੀ ਆ ਸਾਰੇ ਬੰਦੀ ਸਿੰਘਾਂ ਦੀ ਰਿਹਾਈ। ਅੱਜ ਉੱਨੀ ਸੌ ਪੰਜਾਹ ਦੇ ਵਿੱਚ, ਅੱਜ ਦਾ ਉਹ ਦਿਨ ਆ, ਉੱਨੀ ਸੌ ਪੰਜਾਹ ਦੇ ਵਿੱਚ ਇਸ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਡਾਕਟਰ ਬੀ ਆਰ ਅੰਬੇਡਕਰ ਨੇ ਲਿਖਿਆ ਸੀ। ਉਸ ਸੰਵਿਧਾਨ ਮੁਤਾਬਕ ਜਿਨ੍ਹਾਂ ਨੇ ਸਜ਼ਾਵਾਂ, ਜੇ ਉਹ ਕੋਈ ਵੀ ਆ, ਜੋ ਸਜ਼ਾ ਭੁਗਤ ਲੈਂਦਾ, ਉਹਨੂੰ ਰਿਹਾ ਕਰਨਾ ਚਾਹੀਦਾ। ਪਰ ਸਰਕਾਰ ਉਸ ਸੰਵਿਧਾਨ ਨੂੰ ਨਾ ਮੰਨਦੇ ਹੋਏ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਸਕ ਕਰ ਰਹੀ। ਉਹਨਾਂ ਨੂੰ ਸੋਲਾਂ ਸਾਲ ਦੀ ਬਜਾਏ, ਚੌਦਾਂ ਸਾਲ ਦੀ ਬਜਾਏ ਬੱਤੀ ਬੱਤੀ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਕਰੇ, ਜਿਹੜੇ ਸੰਵਿਧਾਨ ਦੇ ਉਲਟਾ ਕੰਮ। ਸੰਵਿਧਾਨ ਕਹਿੰਦਾ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਫਿਰ ਸਰਕਾਰਾਂ ਕਿਉਂ ਨਹੀਂ ਸੰਵਿਧਾਨ ਨੂੰ ਮੰਨਦੀਆਂ? ਅਸੀਂ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਪੀਸਫੁਲੀ ਲੜਾਈ ਲੜ ਰਹੇ ਆ, ਸੜਕਾਂ ਦੇ ਉੱਤੇ ਉਤਰੇ ਹੋਏ ਆ, ਤੇ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਨੂੰ ਤੁਰੰਤ ਰਿਹਾ ਕਰ ਕਰੇ। ਅੱਜ ਕਿਹੜੇ ਮੂੰਹ ਨਾਲ ਪ੍ਰਧਾਨ ਮੰਤਰੀ ਇੱਕ ਝੰਡਾ ਲਹਿਰਾ ਰਿਹਾ? ਉਹਨੇ ਸੰਵਿਧਾਨ ਰੱਦ ਕਰਤਾ, ਸਰਕਾਰਾਂ ਨੇ ਸੰਵਿਧਾਨ ਰੱਦ ਕਰਤਾ, ਪਰ ਜਨਤਾ ਮੰਨ ਰਹੀ ਆ। ਇਸ ਕਰਕੇ ਜਿਹੜੇ ਬੰਦੀ ਸਿੰਘ ਨੇ, ਸੰਵਿਧਾਨ ਮੁਤਾਬਕ ਰਿਹਾ ਹੋਣੇ ਚਾਹੀਦੇ ਨੇ। ਮੈਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਬੰਦੀ ਸਿੰਘਾਂ ਦੀ ਰਿਹਾਈ ਕਰਾਈਏ।
ਕੀ ਕਹਿਣਾ ਜੀ?
मैं कहनी से एक साल हो गया मोर्चा, किसी खैर नहीं लेती। जब राजीव के कातिल छूट सकते हैं, जब वो बानू के कातिल छूट सकते हैं, सिखों के लिए कानून और है। कानून तो सबके लिए बराबर है। हमें इंसाफ क्यों नहीं मिल रहा? सरकारें गंजा मंजा सुन ले। सरकार इतनी बेवकूफ है। हम अपनी आखिरी दाव तक, आखिरी जान तक लड़ेंगे। सिंहों को रिहा करेंगे, नहीं तो ताले खुलवाएंगे। हम ताले खुलवा के भी, जान दे के भी उनको छुड़ाएंगे।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਕੌਮੀ ਇਨਸਾਫ ਮੋਰਚਾ ਇਸ ਵਕਤ ਬਿਲਕੁਲ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਵਿਖੇ ਜਿਹੜਾ ਉਹ ਪਹੁੰਚ ਚੁੱਕਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਸਮਾਪਤੀ ਆ ਉਹ ਵਾਈਪੀਐਸ ਚੌਂਕ ਦੇ ਵਿੱਚ ਜਾ ਕੇ, ਜਿੱਥੇ ਕੌਮੀ ਇਨਸਾਫ ਮੋਰਚੇ ਦਾ ਧਰਨਾ ਪਿਛਲੇ ਇੱਕ ਸਾਲ ਤੋਂ ਲੱਗਿਆ ਹੋਇਆ, ਉੱਥੇ ਜਾ ਕੇ ਹੀ ਜਿਹੜੀ ਇਸ ਦੀ ਸਮਾਪਤੀ ਹੋਵੇਗੀ। ਪਰ ਇੱਥੇ ਇੱਕ ਸੰਗਤਾਂ ਨੂੰ ਜਿਹੜਾ ਸੰਬੋਧਨ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਦੇ ਵਿੱਚ ਹੁਣ ਕੌਮੀ ਇਨਸਾਫ ਮੋਰਚੇ ਦਾ ਮਾਰਚ ਇੱਕ ਵਾਰੀ ਫਿਰ ਜਿਹੜਾ ਸੋਹਾਣਾ ਸਾਹਿਬ ਗੁਰਦੁਆਰਾ ਤੋਂ ਉਹ ਰਵਾਨਾ ਹੋਵੇਗਾ ਅਤੇ ਜਿਸ ਦੀ ਸਮਾਪਤੀ ਹੈ ਜਿਹੜੀ ਉਹ ਵਾਈਪੀਐਸ ਚੌਂਕ, ਜਿੱਥੇ ਧਰਨੇ ਵਾਲੀ ਸਥਾਨ ਆ, ਉੱਥੇ ਜਾ ਕੇ ਹੀ ਸਟੇਜ ਦੇ ਉੱਤੇ ਸਮਾਪਤੀ ਹੋਵੇਗੀ। ਫਿਲਹਾਲ ਇਹ ਧਰਨਾ ਕਿੰਨਾ ਕੁ, ਇਹ ਮਾਰਚ ਹੈ ਜਿਹੜਾ ਉਹ ਕਿੰਨਾ ਕੁ ਅਸਰਦਾਈ ਰਹਿਣ ਵਾਲਾ ਹੈ, ਕਿ ਇਸ ਮਾਰਚ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਤੇ ਕੋਈ ਪ੍ਰਭਾਵ ਪਵੇਗਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਵੀਡੀਓ ਜਰਨਲਿਸਟ ਪਵਨ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਮੁਹਾਲੀ, Daily Post Punjab Haryana Himachal.